ਹੈਲੋ ਜੀ, ਹਾਂਜੀ, ਸਤਿ ਸ੍ਰੀ ਅਕਾਲ। ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ। ਕਰਦੇ ਨਵੇਂ ਬਲੌਗ ਦੀ ਸਟਾਰਟਿੰਗ। ਅੱਜ ਪਸ਼ੂਆਂ ਦਾ ਬਲੌਗ ਬਹੁਤ ਦਿਨਾਂ ਬਾਅਦ ਬਣਾਇਆ, ਮਹੀਨਾ ਹੀ ਹੋ ਗਿਆ ਤਕਰੀਬਨ, ਕਿਉਂਕਿ ਹੁਣ ਦਿਨ ਬੜੇ ਛੋਟੇ ਹੋ ਗਏ, ਸਿਆਲ ਦਿਨ ਆ। ਹੁਣ ਅੱਜ ਧੁੱਪ ਵੀ ਨਹੀਂ ਚੜ੍ਹੀ, ਕੱਲ੍ਹ ਵੀ ਨਹੀਂ ਚੜ੍ਹੀ, ਅੱਜ ਵੀ ਨਹੀਂ ਚੜ੍ਹੀ। ਤੇ ਹੁਣ ਆਪਾਂ ਕਿਉਂਕਿ ਤੂੜੀ ਸਟਾਈ ਸੀਗੀ, ਮਹੀਨਾ ਹੋ ਗਿਆ, ਮਿੰਟੋ ਮਿੰਟ ਹੀ ਮੁੱਕ ਗਈ। ਪੂਰੀ ਸ਼ੈੱਡ ਭਰ ਗਈ ਸੀਗੀ, ਹੁਣ ਇੰਨੀ ਕੁ ਰਹਿ ਗਈ ਫਿਰ ਤੋਂ। ਹੁਣ ਫੇਰ ਸਟਾਉਣੀ ਪੈਣੀ ਆ। ਫਿਰ ਤੂੜੀ ਦੀ ਬੱਚਤ ਲਈ ਪਹਿਲਾਂ ਪਰਾਲੀ ਸਟਾ ਲਈ ਸੀਗੀ ਤੇ ਹੁਣ ਸਟਾ ਲਈ ਆਗ ਆਪਾਂ। ਤੇ ਅੱਗ ਨਾਲ ਚੱਲ ਉੱਦਾਂ ਵੀ ਜੇ ਠੰਡ ਆ ਨਾ ਪਸ਼ੂ ਲਈ, ਉੱਦਾਂ ਵੀ ਗਰਮੈਸ਼ ਜਿਹੀ ਰਹਿੰਦੀ ਆ ਅੰਦਰ। ਵਿੱਚ ਗੰਨਾ ਵੀ ਹਰੇ, ਉਹਦਾ ਅਗਲੇ ਹਰੇ ਜਦੇ ਮੁੱਕ ਗਏ। ਹੋਰ ਸਟਾ ਲੈਣੇ, ਵਿੱਚ 4 ਦਿਨ ਤੂੜੀ ਪਾ ਲਈ ਦੀ, ਵਿੱਚ 4 ਦਿਨ ਆਗ ਪਾ ਲਈ ਦੀ ਆ। ਇੱਧਰ ਆਪਣੀ ਬੱਕਰੀ, ਇਹਦੇ ਥੱਲੇ ਵੀ ਗਿੱਲਾ ਹੋ ਗਿਆ ਸੀ, ਇਹਦੇ ਥੱਲੇ ਹੈ ਨਾ ਮੈਂ ਸੁੱਕੀ ਸੁੱਕੀ ਜਿਹੀ ਮਿੱਟੀ ਕਰਤੀ ਆ, ਇਹਦੇ ਨਾਲ ਬਹਿ ਤਾਂ ਜਾਇਆ ਕਰੂਗੀ। ਇਹਨੂੰ ਵੀ ਇੱਧਰ ਆਗ ਪਾਇਓ ਵਾ। ਤੇ ਇਹ ਸਾਡੀ ਨੂਰਾ, ਇਹ ਰੰਗ ਬਦਲ ਗਈ ਆਪਣਾ। ਪਹਿਲਾਂ ਕਾਲੀ ਜਿਹੀ ਹੁੰਦੀ, ਪਿਓਰ ਕਾਲੀ ਸੀ ਕੱਟੀ, ਹੈਗੀ ਤਾਂ ਮੁਰਾਹ ਦੀ ਪਿਓਰ, ਉੱਦਾਂ ਫੇਰ ਰੰਗ ਬਦਲ ਗਈ ਆ। ਇਹ ਨੂਰਾ, ਇਹ ਤਾਂ ਜਾਦੂ ਹੁੰਦਾ, ਇਹ ਜਦੋਂ ਬੰਦਾ ਖਾਜ ਖਾਜ ਕਰਦਾ ਨਾ, ਇਹਨੇ ਲੰਮੀ ਪੈ ਜਾਣਾ। ਨੂਰਾ, ਨੂਰ, ਉਹਨੇ ਬੋ ਚੱਕ ਲਈ ਆ ਇਹ, ਕਿਉਂਕਿ ਇਹਦਾ ਇਹੀ ਆ। ਬਹਿ ਜਾ, ਹੁਣ ਭੂਏ ਚੜ੍ਹ ਗਈ ਆ। ਬੇਇੱਜ਼ਤੀ ਕਰਾਉਣੀ। ਅੱਜ ਬੈਠੀ ਨਹੀਂ ਗਿਆ, ਜਿਹੜੀ ਮੇਰੀ ਫਿਰ ਬੇਇੱਜ਼ਤੀ ਕਰਾਉਣੀ ਸੀਗੀ। ਤੇ ਇੱਧਰ ਆਪਣੀ ਮੱਝ, ਇਹਨੂੰ ਵੀ ਲਿਆਂਦੀ ਨੂੰ ਪੂਰੇ 3 ਮਹੀਨੇ ਹੋ ਗਏ ਆ। ਤੇ ਦੁੱਧ ਵੀ ਠੀਕ ਠੀਕ ਦੇਈ ਜਾਂਦੀ, ਇੰਨਾ ਖਾਸ ਵੀ ਨਹੀਂ ਗਾ, ਇੰਨਾ ਘੱਟ ਵੀ ਨਹੀਂ ਗਾ, ਫਾਇਦੇ 'ਚ ਹੀ ਆ ਉੱਧਰ ਸਾਨੂੰ ਬਈ। ਹੁਣ ਭੁੱਤਰਦੀ ਆ ਕਿ ਮੈਨੂੰ ਮੇਰੇ ਕਰਦੇ ਨਹੀਂ, ਗੁੱਸਾ ਦਿਖਾਉਂਦੀ ਆ। ਹੁਣ ਫੇਰ ਫੂ ਚੱਕਦੀ ਆ। ਤੇਜ਼ ਬੜੀ ਆ ਇਹ। ਜਿੱਦਾਂ ਪਹਿਲਾਂ ਸਾਡੀ ਪਹਿਲੀ ਝੋਟੀ ਹੁੰਦੀ ਸੀਗੀ ਜਿਹੜੀ ਵੇਚੀ ਆਪਾਂ, ਉਹ ਵੀ ਤਾਂ ਖੁਰਲੀਆਂ ਚੜ੍ਹ ਜਾਂਦੀ ਹੁੰਦੀ ਸੀ, ਇਹ ਵੀ ਉਹਦੀ ਕਾਪੀ, ਇਹ ਵੀ ਨਾ ਖੁਰਲੀਆਂ ਦੇ ਚੜ੍ਹ ਜਾਣਾ। ਤੇ ਖੁਰਲੀਆਂ ਖਰੇ ਇਹਨਾਂ ਦੇ ਰਵੇ 'ਚ ਹੀ, ਸਾਡੇ ਪਸ਼ੂਆਂ ਦੇ ਇਹੋ ਜਿਹੇ ਖੂਨ 'ਚ ਹੀ ਆ। ਤੇ ਇੱਧਰ ਸ਼ੈੱਡ ਦੇ ਅੰਦਰ ਸਫਾਈ ਕੀਤੀ ਵਾ। ਆਹ ਨੜੇ ਆ, ਨੜਿਆਂ ਨਾਲ ਨਿੱਘ ਰਹਿੰਦਾ ਉੱਧਰ ਰਾਤ ਨੂੰ, ਪਰ ਚਿੱਕੜ ਹੋ ਗਿਆ ਇੱਥੋਂ, ਸੁੱਕਦਾ ਨਹੀਂ ਨਾ ਥਾਂ। ਜਿੱਦਾਂ ਪਹਿਲਾਂ ਹੁੰਦਾ ਸੀ, ਪਹਿਲਾਂ ਥਾਂ ਸਾਰਾ ਸੁੱਕ ਜਾਂਦਾ ਹੁੰਦਾ ਸੀਗਾ, ਹੁਣ ਥਾਂ ਨਹੀਂ ਸੁੱਕਦਾ ਇੰਨੀ ਛੇਤੀ। ਤੇ ਆਹ ਨੜੇ ਲੱਗੇ ਉਹ ਤੇ ਨਿੱਘ ਆ। ਆਹ ਰਾਤ ਮੱਝ ਨੇ ਖਰੇ ਪਤਾ ਨਹੀਂ ਕੀ ਕੀਤਾ ਆ, ਮਾੜੇ ਕੁ ਹਿਲਾ ਤੇ ਉਹ ਆ। ਇਹ ਮੈਂ ਹੁਣ ਲਾਹ ਈ ਦੇਣਾ, ਕਿਉਂਕਿ ਉਹ ਆਪਾਂ ਉੱਦਾਂ ਨੜੇ ਲੱਗੇ ਤਾਂ ਵੀ ਇਹਦੇ ਉੱਪਰ ਤਰਪਾਲ ਪਾਏ ਹੋਆ ਕਿ ਤਰਪਾਲ ਨੂੰ ਥੱਲੇ ਕਰ ਦਈ ਦਾ ਵੀ ਨਿੱਘ ਪਿਓਰ ਰਵੇ ਪਸ਼ੂ ਨੂੰ, ਕਿਉਂਕਿ ਠੰਡ ਬਹੁਤ ਜ਼ਿਆਦਾ ਆ। ਤੇ ਇੱਧਰ ਆਪਾਂ ਜਿਵੇਂ ਸਬਜ਼ੀਆਂ ਵਾਲੀ ਬਾੜ ਤੇ ਵੀ ਉੱਧਰ ਵੀ ਥੋੜ੍ਹੀ ਕੀਤੀ ਸੈਟਿੰਗ ਜਿਹੀ। ਤੇ ਆਹ ਇੱਥੇ ਜਿਹੜੇ ਨੜੇ ਜਿਹੇ ਥੋੜ੍ਹੇ ਬਚੇ ਸੀਗੇ, ਅੱਧੇ ਤਾਂ ਉਹਦੇ ਥੱਲੇ ਆ ਗਏ ਆ, ਬਾਗਾਂ ਥੱਲੇ। ਜਿਹੜੇ ਥੋੜ੍ਹੇ ਕੁ ਬਚੇ ਸੀ, ਉਹਦੀ ਮੈਂ ਇੱਥੇ ਬਾੜ ਜਿਹੀ ਕਰਤੀ ਆ। ਇੱਕ ਵਾਰ ਆ ਕੁੱਤੇ ਜਿੱਦਾਂ ਉਹਨਾਂ ਨੇ ਇੱਥੋਂ ਆਉਣਾ ਜਾਂ ਕੰਧ ਟੱਪ ਲੈਣੀ ਆ ਹੌਲੀ, ਉਹ ਕੰਧ ਟੱਪ ਕੇ ਉਹਨਾਂ ਨੇ ਇੱਧਰੋਂ ਸਿੱਧਾ ਆਣ ਕੇ ਸ਼ੈੱਡ 'ਚ ਲੁੱਕ ਜਾਣਾ, ਕਿਉਂਕਿ ਸ਼ੈੱਡ ਨਿੱਘੀ ਹੁੰਦੀ ਆ। ਤੇ ਫਿਰ ਮੈਂ ਕਿਹਾ ਸਬਜ਼ੀ, ਕਿਉਂਕਿ ਇੱਥੇ ਮਟਰ ਵੀ ਹੋਏ ਵਾ, ਧਨੀਆ, ਪਾਲਕ, ਗਾਜਰਾਂ, ਸਾਰਾ ਕੁਛ ਹੋਇਆ। ਫਿਰ ਮੈਂ ਕਿਹਾ ਐਵੇਂ ਖਰਾਬ ਕਰਨਗੇ ਹੈ ਨਾ, ਸਹੀ ਨਹੀਂ ਫਿਰ। ਤੇ ਰੇਤਾ ਵੀ ਥੋੜ੍ਹੀ ਉੱਪਰ ਚੱਕੀ ਆ, ਥੱਲੇ ਬੜੀ ਹੋ ਗਈ ਉਹ ਸੀਗੀ। ਤੇ ਇੱਧਰ ਆਪਣੀ ਗਾਈਂ, ਗਾਈਂ ਦੇ ਨਹੀਂ ਉਹ ਫਰਕ ਪਿਆ ਮੈਸਟਾਈਟਸ ਨੂੰ। ਤੇ ਪਸ਼ੂ ਜਦੋਂ ਜਿਹੜਾ ਰੱਖਦਾ, ਉਹਨੂੰ ਨੁਕਸਾਨ ਵੀ ਬੜੇ ਝੱਲਣੇ ਪੈਂਦੇ ਆ, ਤੇ ਪਰ ਬਾਅਦ 'ਚ ਜਦੋਂ ਫਾਇਦਾ ਦਿੰਦੀਆਂ ਤਾਂ ਫਾਇਦਾ ਵੀ ਬਹੁਤ ਦਿੰਦੀਆਂ ਆ। ਇੱਕ ਹਿਸਾਬ ਦਾ ਪਸ਼ੂ ਰੱਖਣ ਵਾਸਤੇ ਬੱਠਲ ਜਿੱਡਾ ਜਿਗਰਾ ਚਾਹੀਦਾ ਆ, ਕਿਉਂਕਿ ਜਿੱਦਾਂ ਹੁਣ ਤੂੜੀ ਆ, ਜਿੱਦਾਂ ਸਾਡੇ ਮੱਝ ਦਿੰਦੀ ਆ ਦਿਨ ਦਾ 10 ਕੁ ਕਿੱਲੋ ਦੁੱਧ, ਵਿੱਚ ਘਰ ਵੀ ਲੱਗ ਜਾਂਦਾ 2-3 ਕਿੱਲੋ ਤਾਂ। ਤੇ ਉੱਧਰ ਜਿਹੜੀ ਗਾਂ ਆ, ਗਾਂ ਹੁਣ ਘਟਾ ਗਈ ਆ, ਤੇ ਗਾਂ ਦਾ ਵੀ ਥੋੜ੍ਹਾ ਵਿਕਦਾ ਆ ਤੇ ਮੱਝ ਦਾ ਵੀ ਇੰਨਾ ਖਾਸ ਨਹੀਂ ਵਿਕਦਾ। ਤੇ ਉਹ 'ਚ ਆਪਾਂ ਸਾਡੀ 4-5 ਤਾਂ ਮਹੀਨੇ ਦੀ ਬੋਰੀਆਂ ਲੱਗ ਜਾਂਦੀਆਂ, ਮਿਨਰਲ ਮਿਕਸਚਰ ਆ ਜਾਂਦਾ ਵਿੱਚ, ਕਈ ਵਾਰ ਬਿਮਾਰ ਹੋ ਜਾਂਦਾ ਪਸ਼ੂ ਵਿੱਚ, ਕਈ ਵਾਰ ਕੱਟੀ ਦਾ ਕਾਫ ਸਟਾਰਟਰ ਬੰਦਾ ਪਾ ਦਿੰਦਾ, ਕਈ ਵਾਰ ਉਹਨੂੰ ਪਾ ਦਿੰਦਾ ਆ। ਤੇ ਵਿੱਚ ਹੁਣ ਤੂੜੀ ਡੇਢ ਕੁ ਮਹੀਨਾ ਸਾਰਦੀ ਮਸਾਂ। ਤੇ ਇੱਦਾਂ ਕਈ ਵਾਰ ਪਸ਼ੂ ਤੇ ਕਰਦਾ ਕਿ ਫਾਇਦਾ ਹੈ ਨਹੀਂ ਗਾ, ਪਰ ਜਦੋਂ ਫਾਇਦਾ ਦਿੰਦੀਆਂ, ਫਾਇਦਾ ਵੀ ਬਹੁਤ ਦਿੰਦੀਆਂ ਆ। ਤੇ ਇਹਨਾਂ ਨੂੰ ਰੱਖਣ ਵਾਸਤੇ ਬੰਦੇ 'ਚ ਜਿਗਰਾ ਜ਼ਰੂਰ ਹੋਣਾ ਚਾਹੀਦਾ। ਇੱਦਾਂ ਨਾ ਕਿ ਜਿਗਰਾ ਨਾ ਹੋਵੇ, ਰੱਖੀ ਵੀ ਜਾਓ ਤੇ ਬਾਅਦ 'ਚ ਫਿਰ ਜਦੋਂ ਲੈ ਲਈਆਂ ਚਾਰ ਪੰਜ ਮਹਿੰਗੀਆਂ ਮਹਿੰਗੀਆਂ, ਜਿੱਦਾਂ ਆਪਾਂ ਹੁਣ ਮੱਝ ਲਈ ਹੋਵਾ ਤੇ ਹੁਣ ਪਤਾ ਕਿ ਮੁੱਲ ਲਈ ਉਹ, ਪਤਾ ਕਿ ਇਹਦਾ ਦੁੱਧ ਵੇਚ ਕੇ ਆਪਾਂ ਪੈਸੇ ਤਾਰਨੇ ਆ। ਹੁਣ ਇੱਦਾਂ ਨਹੀਂ ਕਿ ਦੁੱਧ ਹੀ ਨਹੀਂ ਵਿਕਦਾ, ਦੁੱਧ ਹੀ ਨਹੀਂ ਵਿਕਦਾ, ਵੇਚ ਦਿਓ, ਵੇਚ ਦਿਓ, ਵੇਚ ਦਿਓ। ਪਸ਼ੂ ਲਏ ਤੇ ਵੀ ਕੀ ਫਾਇਦਾ ਹੋਇਆ? ਫਿਰ ਚੰਗਾ ਤੁਸੀਂ ਲਵੋ ਹੀ ਨਾ ਪਹਿਲਾਂ। ਪਸ਼ੂ ਹਮੇਸ਼ਾ ਉਹੀ ਰੱਖ ਸਕਦਾ ਜਦੋਂ ਜਿਗਰਾ ਹੋਵੇ। ਤੇ ਹੁਣ ਥੋੜ੍ਹੀ ਥੋੜ੍ਹੀ ਆਉਣ ਲੱਗੀ ਆ ਕਿਰਨ 3 ਵਜੇ, ਕਿ ਪੂਰੇ 3 ਵਜੇ ਹੋ ਅੱਜ। ਹੁਣ ਦਸੰਬਰ ਦੀ ਛੁੱਟੀਆਂ ਹੋਈਆਂ ਆ ਤੇ ਆਪਣੀ ਮਿੱਲੋ ਹੁਣ ਪਹਿਲਾਂ ਬੈਠੀ ਸੀਗੀ, ਹੁਣ ਫੇਰ ਖੜ੍ਹ ਗਈ ਆ। ਇੱਟਾਂ ਜਿਹੜੀਆਂ ਲਵਾਈਆਂ ਸੀਗੀਆਂ, ਸਾਰੀਆਂ ਪੱਟ ਸਿੱਟੀਆਂ ਇਹਨਾਂ ਨੇ। ਇੱਟਾਂ ਲਵਾਈਆਂ ਤੇ ਨਾ ਲਵਾਈਆਂ ਇੱਕ ਬਰਾਬਰ ਹੋ ਗਈਆਂ। ਆਹ ਦੇ ਪੂਰਾ ਐਨ ਗਾਂ ਜਿਹੀ ਨੇ ਪੱਟ ਸਿੱਟੀਆਂ। ਹੁਣ ਧੁੱਪ ਆ ਜਾਵੇ, ਚੱਲ ਵਧੀਆ, ਨਿੱਘੀਆਂ ਨਿੱਘੀਆਂ ਜਿਹੀਆਂ ਹੋ ਜੂਗੀਆਂ, ਕਿਉਂਕਿ ਰਾਤ ਨੂੰ ਫੇਰ ਰਹਿੰਦਾ ਆ। ਤੇ ਇੱਧਰ ਆਪਣੇ ਸਮਰਾ ਫਾਰਮ ਪਹਿਲੇ ਇੱਥੇ ਲੱਗਾ ਸੀਗਾ ਤੇ ਫਿਰ ਤਰਪਾਲ ਕਰਕੇ ਮੂਹਰੇ ਲੱਗਾ ਸੀ ਨਾ, ਫਿਰ ਤਰਪਾਲ ਕਰਕੇ ਦਿਖਦਾ ਨਹੀਂ ਸੀਗਾ, ਫਿਰ ਹੁਣ ਮੈਂ ਇੱਥੇ ਮੂਹਰੇ ਕਰਤਾ ਆ।
ਤੇ ਅੰਦਰਲੀ ਖੁਰਲੀ 'ਚ ਤਾਂ ਸਫਾਈ ਤਾਂ ਹੈਗੀ ਤਕਰੀਬਨ, ਤੇ ਗਾਂ ਥੋੜ੍ਹੀ ਘੱਟ ਖਾ ਜਾਂਦੀ, ਮੱਝ ਵੱਲ ਪੂਰੀ ਸਫਾਈ, ਕਿਉਂਕਿ ਹੁਣ ਮੱਝ ਉੱਧਰ ਕਰਤੀ, ਗਾਂ ਇੱਧਰ ਕਰਤੀ, ਬੱਕਰੀ ਉੱਧਰ ਆ ਤੇ ਕੱਟੀ ਇੱਧਰ ਆ। ਹੁਣ ਗਾਂ ਕੱਟੀ ਦੀ ਖੁਰਲੀ ਵੀ ਇੱਥੇ ਬਣਾ ਦੇਣੀ ਨਿੱਕੀ ਜਿਹੀ ਸੀਮਟ ਲੈ ਕੇ। ਹੁਣ ਮੈਂ ਥੋੜ੍ਹੇ ਧੁੱਪਾਂ ਨਹੀਂ ਲੱਗਦੀਆਂ ਪਈਆਂ, ਮਾੜੀ ਮੋਟੀ ਫਿਰ ਸੁੱਕ ਜੂਗੀਆਂ ਨਾ। ਤੇ ਉਹ ਸਵਾਂਜਣਾ ਨੇ ਥੋੜ੍ਹਾ ਛਾਂਗਣਾ, ਕਿਉਂਕਿ ਤਾਰ ਦਾ ਇਹਦਾ ਨੁਕਸਾਨ ਹੋ ਸਕਦਾ ਆ, ਕਿਉਂਕਿ ਫਿਰ ਤਾਰ 'ਚ ਕਰੰਟ ਪੈ ਸਕਦਾ ਆ, ਡਾਹਣਾ ਡਿੱਗ ਜੇ, ਕਿਉਂਕਿ ਪਸ਼ੂ ਆ, ਪਸ਼ੂ ਬੇਜ਼ੁਬਾਨਾਂ ਦਾ ਐਵੇਂ ਨੁਕਸਾਨ ਹੋਊਗਾ। ਤੇ ਜਿਹੜਾ ਹੁਣ ਜਿੱਦਾਂ ਇੱਥੇ ਨਾਲੀ ਹੈ ਨਹੀਂ ਸੀ, ਜਿੱਦਾਂ ਇਹਨਾਂ ਦਾ ਅੰਦਰ ਕੋਈ ਪਾਣੀ ਗਾਰਾ ਵਗੈਰਾ, ਹੁਣ ਇਹਦੇ ਵਾਸਤੇ ਇੱਕ ਨਾਲੀ ਬਣਾ ਆਪ ਹੀ ਮਿੱਟੀ ਜਿਹੀ ਨਾਲ ਕਰਤੀ। ਹੁਣ ਇੱਦਾਂ ਹੋਣੀ ਪੈਣੀ, ਜਾਂ ਹੁਣ ਗਾਹਾਂ ਸੀਮਟ ਨਾਲ ਕਰਾਂਗੇ, ਸੀਮਟ ਜਿਹੀ ਦੀ ਨਾਲੀ, ਕਿਉਂਕਿ ਇਹਦਾ ਮਿੱਟੀ ਦੀ ਆ ਸਹੀ ਜਿਹੀ ਨਹੀਂ ਰਹਿੰਦੀ, ਇਹਨੇ ਗਾਹਾਂ ਫੈਲ ਹੀ ਜਾਣਾ ਆ। ਹੁਣ ਇੱਥੋਂ ਉੱਥੋਂ ਮਿੱਟੀ ਗਲਣ ਲੱਗ ਪੈਣੀ, ਇੱਦਾਂ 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 ਨਾ ਸਹੀ ਜਿਹੀ ਨਹੀਂ ਲੱਗਣੀ। ਜਿੱਦਾਂ ਹੁਣ ਉੱਥੇ ਉਹਦੀ ਨੀਹਾਂ 'ਚ ਪਾਣੀ ਜਾਂਦਾ ਪਿਆ ਸੀ ਉਹਦਾ, ਖੁਰਲੀ ਦੀ ਨੀਹਾਂ 'ਚ, ਫਿਰ ਤਾਂ ਸਹੀ ਨਹੀਂ ਗਾ। ਆਹ ਆਪਣੀ ਮੱਝ ਹੈ ਨਵੀਂ, ਹੁਣ ਨਵੀਂ ਵੀ ਕਾਹਦੀ ਰਹੀ, ਹੁਣ ਤਾਂ ਪੁਰਾਣੀ ਹੋਈ ਚੱਲੀ ਆ, ਹੁਣ ਤਾਂ ਰਚ ਮਿਚ ਗਈ ਆ। ਇਹ ਤਾਂ ਪਿੰਡਾਂ 'ਚ ਭੱਜ ਜਾਂਦੀ ਆ। ਇੱਕ ਦਿਨ ਸਵੇਰੇ ਖੋਲ੍ਹੀ ਜਦੋਂ ਮੈਂ ਨਾ ਮੇਰੇ ਤੋਂ ਘਰਦਿਆਂ ਨੇ ਇੱਕ ਦਿਨ ਖੋਲ੍ਹੀ ਆ ਤਾਂ ਨੱਠ ਗਈ। ਇਹ ਇੱਥੇ ਨਾ ਅੱਧਾ ਪਿੰਡ ਨੱਠ ਕੇ ਉੱਧਰ ਨੂੰ ਚੱਲ ਗਈ, ਉੱਥੇ ਮਸੀਂ ਫੜੀ ਫਿਰ, ਤੇ ਫਿਰ ਭਿੜਦੀ ਆ, ਮੈਨੂੰ ਲੈ ਕੇ ਘਰ ਚੱਲੇ ਆ। ਇੱਕ ਦਿਨ ਫੇਰ ਚੱਲ ਗਈ। ਜਦ ਫਿਰ ਮੈਂ ਗਿਆ ਨਾ ਸਰ੍ਹੋਂ ਜਿਹੀ ਲੈ ਕੇ ਨਾਲ, ਫਿਰ ਨਾਲ ਆ ਗਈ, ਪਤਾ ਵੀ ਹੁਣ ਪੱਠੇ ਆ, ਕਿਉਂਕਿ ਇਹਨਾਂ ਨੂੰ ਪਤਾ ਹੈਗਾ ਮੈਨੂੰ ਫੜ ਤਾਂ ਲੈਣਾ ਹੀ ਆ ਉਹਨਾਂ ਨੇ। ਇਹਦੀਆਂ ਗੱਲਾਂ ਆ। ਜਿਹੜਾ ਗਾਂ ਹੈ, ਗਾਂ ਖੁੱਲ੍ਹੀ ਵੀ ਹੋਵੇ ਇਹਨੇ ਬਾਹਰ ਨਹੀਂ ਜਾਣਾ। ਇਹਨੂੰ ਮਾੜਾ ਮੋਟਾ ਬੂਹਾ ਖੁੱਲ੍ਹਾ ਮਿਲ ਜਾਵੇ, ਇਹਨੇ ਨਾਲ ਹੀ ਬਾਹਰ ਚੱਲ ਜਾਣਾ। ਉਹ ਇਹਦੇ ਵੀ ਕੰਨ 'ਚ ਟੋਕਨ ਪਾਇਆ ਸੀਗਾ ਉਹਨਾਂ ਨੇ, ਤੇ ਹੁਣ ਹੈ ਨਹੀਂ ਗਾ। ਆਹ ਦੇ ਝੱਬ ਵੀ ਲਹਾ ਲੈਂਦੀ ਆ ਇਹ, ਤੇਜ਼ ਬਹੁਤ ਆ। ਇਹਦੇ ਸਿੰਗ ਗਾਹਾਂ ਕਟਵਾਉਣੇ ਪੈਣੇ ਸਾਨੂੰ, ਕਿਉਂਕਿ ਸਿੰਗ ਇਹਦੇ ਤਾਂ ਚੁੱਭਦੇ ਐਵੇਂ, ਗਾਹਾਂ ਇਹਦੀ ਚਮੜੀ 'ਚ ਨੁਕਸਾਨ ਪਾਊਗੇ, ਇਸ ਵਾਸਤੇ। ਹੁਣ ਕਿਰਨਾਂ ਜਿਹੀਆਂ ਆਉਣ ਲੱਗੀਆਂ ਧੁੱਪ ਦੀਆਂ। ਹੁਣ ਗਾਹਾਂ ਸਾਡੀ ਬੱਕਰੀ ਨੇ ਵੀ ਮਾਰਚ 'ਚ ਸੂ ਪੈਣਾ ਆ। ਇਹ ਦੇਖਦੇ ਕੀ ਦਿੰਦੀ ਆ ਸਰਪ੍ਰਾਈਜ਼। ਮੇਰੀ ਹੁਣ ਗਾਹਾਂ ਬੋਰਡ ਵੀ ਸਟਾਰਟ ਹੋ ਜਾਣੀ ਆ। ਬੋਰਡ ਦੇ 7 ਮਾਰਚ ਨੂੰ ਪੇਪਰ ਮੁੱਕਣੇ ਤੇ 18 ਨੂੰ ਇਹਨੇ ਸੂਣਾ ਆ। ਇਹ ਦੇਖਦੇ ਕੀ ਦਿੰਦੀ ਆ। ਇਹਦੇ ਵੀ ਥੋੜ੍ਹੇ ਥੋੜ੍ਹੇ ਸਿੰਗ ਇੱਦਾਂ ਹਿਲਦੇ ਆ। ਇਹ ਵਿਚਾਰਾ ਮੁੜ ਜਾਣ ਸਹੀ ਆ, ਇਹਦੀ ਮਾਂ ਦੇ ਵੀ ਇੱਦਾਂ ਸੀਗੇ। ਤੇ ਪੱਠੇ ਫੀਡ ਤੋਂ ਬਿਨਾਂ ਇਹਨੇ ਵੀ ਬਾਈ ਜਿਹੀ ਹੋਈ ਓ ਵਾ, ਗਿਰਦਾ ਹੀ ਓ ਇਹਨੂੰ ਵੀ। ਇਹਨੂੰ ਗੁੜ ਦੇਣ ਵਾਲਾ ਹੋਇਆ ਆ, ਕਾੜ੍ਹਾ ਬਣਾਉਣਾ। ਮੱਝ ਤੇ ਗਾਂ ਨੂੰ ਹਾਲੇ ਦੇਣਾ ਨਹੀਂ, ਆਰਟੀਫਿਸ਼ਲ ਇਨਸੈਮੀਨੇਸ਼ਨ ਹੋਈ ਆ। ਤੇ ਆ ਜਿਹੜੀ ਬੱਕਰੀ ਤੇ ਕੱਟੀ ਦਾ ਆ, ਬਸ ਇਹਨਾਂ ਨੂੰ ਦੇ ਸਕਦਾ ਆ।
ਕੱਲ੍ਹ ਕੀਤੀ ਸੀ ਤੇ ਜਿਹੜੇ ਆਗ ਆ, ਆਗ ਜਿਹਨਾਂ ਤੇ ਗੰਦ ਪਿਆ ਸੀਗਾ, ਹੁਣ ਆਗ ਚੱਕ ਕੇ ਇੱਥੇ ਰੱਖ ਦੇਣੀ ਆ। ਮੈਂ ਵੀ ਥੱਲੇ ਕੱਲ੍ਹ ਸਫਾਈ ਕੀਤੀ ਸੀ, ਮੈਂ ਕਿਹਾ ਚੱਲ ਸੁੱਕਾ ਰਵੇ। ਇਹਦੀ ਵੀ ਹੁਣ ਕੋਟੀ ਪਾਉਣੀ ਆ, ਫਿਰ ਕੋਟੀ ਨਾਲ ਪਸ਼ੂ ਸਹੀ ਰਹਿੰਦਾ ਆ। ਮੁੰਦਰੀ ਆਪਣੀ, ਇਹਦਾ ਮੁੰਦਰੀ ਆ, ਪੈਣ ਵੀ ਲੱਗ ਪੈਂਦੀ, ਮੈਨੂੰ ਨਹੀਂ ਪਰ ਕਦੀ ਪਈ ਇਹ। ਹੁਣ ਪਹਿਲਾਂ ਅੱਜ ਧੁੰਦ ਨਹੀਂ ਸੀਗੀ ਇੰਨੀ, ਅੱਜ ਬੱਦਲਵਾਹੀ ਜਿਹੀ ਹੋਈ ਸੀ, ਮੀਂਹ ਪੈਣ ਵਾਲਾ ਹੋਇਆ। ਤੇ ਹੁਣ ਇੱਥੇ ਕਰਦੇ ਵਲੌਗ ਦੀ ਐਂਡਿੰਗ। ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਵੀਡੀਓ ਨੂੰ ਲਾਈਕ ਵੀ ਕਰਿਓ ਤੇ ਵੀਡੀਓ ਪੂਰੀ ਦੇਖ ਲਿਓ, ਉਹੀ ਬਹੁਤ ਆ, ਕਿਉਂਕਿ ਵੀਡੀਓ ਕੋਈ ਨਹੀਂ ਦੇਖਦਾ ਹੈਗਾ, ਫਿਰ ਬੰਦੇ ਦਾ ਪਾਉਣ ਦਾ ਮਨ ਨਹੀਂ ਕਰਦਾ। ਜਿੱਦਾਂ ਹੁਣ ਰੈਗੂਲਰਲੀ ਵਧੀਆ 100 ਹੀ ਵਿਊ ਆ ਜਾਵੇ, ਬੰਦੇ ਦਾ ਹੁਣ ਹੁੰਦਾ ਕਿ ਚੱਲ 100 ਵਿਊ ਤਾਂ ਆਇਆ ਹੀ ਆ, 100 ਜਾਣੇ ਤਾਂ ਦੇਖਦੇ ਹੀ ਆ। ਹੁਣ ਜਿੱਦਾਂ 18 ਜਾਣੇ ਦੇਖਦੇ ਆ, ਕਈ ਵਾਰ ਉਹ ਵੀ ਫੈਮਿਲੀ ਮੈਂਬਰਸ ਦੇਖਦੇ ਆ, ਫਿਰ ਇੱਦਾਂ ਬੰਦੇ ਦਾ ਬਣਾਉਣ ਦਾ ਅਗਾਂਹ ਜੀਅ ਜਿਹਾ ਨਹੀਂ ਕਰਦਾ। ਧੰਨਵਾਦ।